ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ YouTube channel Indian people ਤੇ ਮੈਂ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਰੇਲਾਂ ਵਿਛਦੀਆਂ ਨੇ। ਆਹ ਭਾਰਤੀ ਰੇਲਵੇ ਮਜ਼ਦੂਰ ਰੇਲ ਦੀ ਲਾਈਨ ਤੋਂ ਰੇਲਾਂ ਲਾਹ ਰਹੇ ਨੇ। ਕਿੰਨੀ ਤੇਜ਼ੀ ਨਾਲ ਰੇਲਾਂ ਲਹਿੰਦੀਆਂ ਨੇ ਇਹਨਾਂ ਦੀਆਂ। ਤੇ ਇੱਧਰ ਇੰਜਣ ਤੁਰਿਆ ਜਾ ਰਿਹਾ ਹੈਗਾ ਤੇ ਇਹ ਭੱਜਦੇ ਭੱਜਦੇ ਲਾਈਨ ਵਿਛਾ ਰਹੇ ਨੇ। ਇਸ ਤਰ੍ਹਾਂ ਇਹ ਦੇਖਣ ਵਾਲੀ ਗੱਲ ਆ, ਭੱਜਦੇ ਨੇ ਮਜ਼ਦੂਰ ਨੌਜਵਾਨ, ਅੱਧੇ ਇੱਧਰ ਹੋ ਜਾਂਦੇ ਨੇ, ਅੱਧੇ ਉੱਧਰ ਹੋ ਜਾਂਦੇ ਨੇ। ਇੱਧਰ ਇਹਨਾਂ ਦੇ ਨਾਲ ਗਾਈਡ ਖੜ੍ਹੇ ਨੇ। ਕਿਸ ਤਰ੍ਹਾਂ ਇਹ ਕਿੰਨੀ ਮੁਸ਼ੱਕਤ ਦਾ ਕੰਮ ਆ। ਸੱਬਲਾਂ ਨਾਲ ਫਟਾਫਟ ਸੱਬਲ ਪਾਉਂਦੇ ਆ, ਫਿਰ ਉਹਨੂੰ ਪਾਸੇ ਕਰਦੇ ਆ, ਚੱਕਦੇ ਆ। ਇਹਨਾਂ ਦੀ ਕਿੱਥੇ ਸੁਣਵਾਈ ਹੋਊ ਵਿਚਾਰਿਆਂ ਦੀ। ਕਿੰਨੀ ਤੇਜ਼ੀ ਨਾਲ ਜਾ ਰਹੇ ਆ ਟ੍ਰੇਨ, ਇੱਕ ਪਲ ਵੀ ਨਹੀਂ ਰੁਕਦੀ ਸੀ। ਤੇ ਇਹ ਮਜ਼ਦੂਰ ਕਿਵੇਂ ਭੱਜ ਭੱਜ ਕੇ ਕਿਵੇਂ ਭੱਜ ਭੱਜ ਕੇ ਇਹ ਕਰਦੇ ਆ, ਨਾਲ ਨਾਲ ਹੀ ਕੱਸ ਰਹੇ ਆ ਇਹ। ਹਾਂਜੀ, ਇੰਜਣ ਰੁਕ ਨਹੀਂ ਰਿਹਾ ਤੇ ਕਿਵੇਂ ਇਹ ਅੱਗੇ ਵੱਧ ਵੱਧ ਕੇ ਇੱਧਰ ਠੇਕੇਦਾਰ ਸਾਹਿਬ ਪਿੱਛੇ ਜਾ ਰਹੇ ਨੇ ਤੇ ਇੱਧਰ ਰੇਲਵੇ ਜਿਹੜਾ ਹੈ ਬਣਾ ਰਿਹਾ। ਮੈਨੂੰ ਬੜਾ ਮਨ ਨੂੰ ਲੱਗਿਆ, ਮੇਰੇ ਮਨ ਨੂੰ ਵੀ ਯਾਰ ਆਹ ਸੀਨ ਜ਼ਰੂਰ ਬਣਾਇਆ ਜਾਵੇ। ਤੇ ਫਿਰ ਭੱਜਦੇ ਨੇ, ਫਿਰ ਭੱਜਦੇ ਨੇ, ਫਿਰ ਮਾੜਾ ਜਿਹਾ ਹੁਣ ਥੋੜ੍ਹਾ ਜਿਹਾ ਸਲੋ ਹੋਇਆ। ਲਗਭਗ ਇਹ ਵਿਚਾਰੇ ਡੇਢ ਕਿਲੋਮੀਟਰ ਹੋ ਉੱਥੋਂ ਲੈ ਕੇ ਇਹ ਭੱਜ ਭੱਜ ਕੇ ਆਏ ਨੇ ਹਨਾ, ਕਿਉਂਕਿ ਇਹਨਾਂ ਦਾ ਫਰਜ਼ ਹੁੰਦਾ ਵੀ ਜੇ ਫਿਰ ਨਹੀਂ ਭੱਜ ਕੇ ਆਉਣਗੇ ਫਿਰ ਕੰਮ ਖਰਾਬ ਹੋ ਜਾਊਗਾ, ਫਿਰ ਟ੍ਰੇਨ ਚੱਲ ਪੈਂਦੀ ਹੈ। ਦੇਖੋ ਕਿਸ ਤਰ੍ਹਾਂ ਇਹ ਜਿਉਂ ਜਿਉਂ ਟ੍ਰੇਨ ਲਹਿੰਦੀ ਹੈ, ਆਪਾਂ ਦੇਖਦੇ ਹਾਂ ਕਿ ਤਕਨੀਕ ਦੇਖੋ, ਇਹ ਲਾਈਨ ਨੂੰ ਕਿਸ ਤਰ੍ਹਾਂ ਪਾਸੇ ਕਰਦੇ ਨੇ ਹਨਾ। ਆਹ ਸੱਬਲਾਂ ਫਸਾਈ ਜਾਂਦੇ ਨੇ, ਨਾਲ ਨਾਲ ਸੱਬਲ ਫਸਾ ਰਹੇ ਨੇ। ਇੱਧਰ ਟ੍ਰੇਨ ਲਹਿੰਦੀ ਆ ਤੇ ਤੁਰੰਤ ਤੁਰੰਤ ਸੱਬਲ ਫਸਾਉਂਦੇ, ਉੱਧਰੋਂ ਰੇਲ ਇੰਜਨ ਅੱਗੇ ਜਾਂਦਾ ਲਗਾਤਾਰ ਇਹ ਉਸੇ ਟਾਈਮ ਦੇ ਫਿਰ ਅੱਗੇ ਖੜ੍ਹ ਜਾਂਦੇ। ਹਾਂਜੀ, ਇੱਕ ਪਲ ਵੀ ਨਹੀਂ ਰੁਕ ਰਿਹਾ। ਹੁਣ ਇਹ ਰੇਲਾਂ ਰੁਕੀਆਂ ਨੇ, ਇਸ ਤੋਂ ਬਾਅਦ ਸ਼ਾਇਦ ਇੰਜਣ ਰੁਕੂਗਾ, ਲਾਸਟ ਹੈ ਇਹ, ਇੱਥੋਂ ਤੱਕ ਰੇਲਾਂ ਛੱਡਣੀਆਂ ਨੇ। ਇਹ ਹੁਣ ਖੜ੍ਹ ਗਏ, ਖੜ੍ਹ ਗਏ। ਹਾਂਜੀ, ਤੇ ਸ਼ੈੱਡਾਂ ਤੋਂ ਦੀ ਬਹੁਤ ਜ਼ਿਆਦਾ ਮੁਸ਼ੱਕਤ ਦਾ ਕੰਮ ਹੈ ਇਹ। ਆਹ ਹਾ ਹਾ, ਹੁਣ ਇਹ ਡਿੱਗੀਆਂ। ਲਗਭਗ ਇਹ ਮੇਰੇ ਖਿਆਲ ਦੋ ਕਿਲੋਮੀਟਰ ਤੋਂ ਲੰਬੀ ਭੱਜ ਭੱਜ ਕੇ ਆਉਂਦੇ ਆ ਵਿਚਾਰੇ ਹਨਾ। ਉਧਰ ਰੇਲਵੇ ਦੇ ਇੰਜੀਨੀਅਰ ਆਫੀਸਰ ਸਾਹਿਬਾਨ ਜਿਹੜੇ ਹੈ ਇਹ ਵੀ ਨਾਲ ਗੱਡੀਆਂ 'ਤੇ ਚੱਲਦੇ ਨੇ, ਦੱਸਦੇ ਨੇ। ਹੁਣ ਇਹ ਜਾਣਗੇ ਫੇਰ ਅੱਗੇ। ਤੇ ਜੀ ਸਰ, ਹਾਂਜੀ ਸਰ, ਮੈਂ ਦੇਖੋ ਜੀ, ਦੇਖੋ, ਫਟਾਫਟ, ਜਲਦੀ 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 ਕਹਿ ਰਹੇ ਨੇ, ਛੇਤੀ ਕਰੋ, ਛੇਤੀ ਕਰੋ। ਹਾਂਜੀ ਹਾਂਜੀ ਤੇ ਸਰ, ਹਾਂ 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 ਹਾਂਜੀ, ਅੱਛਾ, ਰੇਲਵੇ ਦਾ, ਵਾਹ ਜੀ, ਇਹ ਬਣ ਰਿਹਾ ਰੇਲਵੇ। ਤੁਸੀਂ ਥੋੜੀ ਵੀਡੀਓ ਬਣਾ ਦੋਗੇ?
नहीं नहीं, बस रहने दो।
ਇਧਰੋਂ ਮੈਂ ਮੈਂ ਬੋਲ ਦੂੰਗਾ, ਸਿਰਫ ਐਸੇ ਖੜ ਜਾਓ, ਮੈਂ ਬੋਲਣਾ ਹੈ ਇੱਕ ਵਾਰ। ਇੱਥੋਂ ਚਲਾ ਦਿਓ। ਹਾਂਜੀ ਦੋਸਤੋ, ਮੈਂ ਮਾਸਟਰ lachhman sahota, ਤੁਸੀਂ ਦੇਖ ਰਹੇ ਹੋ। ਆ ਇਧਰ ਨੂੰ ਚੱਕ ਦਿਓ ਜੀ, ਆ ਇਧਰੋਂ ਉਂਗਲਾਂ ਚੱਕ ਦਿਓ ਤੁਸੀਂ, ਇੱਥੇ ਨਾ ਮਾਈਕ ਹੈ ਜੀ, ਇੱਥੇ ਫੜ ਲਓ।
हाँ, ठीक है।
ਹੂੰ ਹਾਂਜੀ ਦੋਸਤੋ, ਮੈਂ ਮਾਸਟਰ lachhman singh sahota, ਤੁਸੀਂ ਦੇਖ ਰਹੇ ਹੋ YouTube channel Indian people, ਤੇ ਇਹਦੇ ਵਿੱਚ ਦੇਖਿਆ ਤੁਸੀਂ ਕਿਸ ਤਰ੍ਹਾਂ ਰੇਲਵੇ ਕ੍ਰਾਸਿੰਗ ਵਿਛ ਰਹੀਆਂ ਲਾਈਨਾਂ, ਨਵੀਆਂ ਲਾਈਨਾਂ ਪੈ ਰਹੀਆਂ, ਇੱਥੇ ਰੇਲ ਚੌੜੀ ਹੋ ਰਹੀ ਹੈ। ਇੱਥੋਂ ਪਹਿਲਾਂ ਸਿੰਗਲ ਲਾਈਨ ਸੀ, ਸਿੰਗਲ ਲਾਈਨ ਦੇ ਨਾਲ ਨਾਲ ਡਬਲ ਰੇਲ, ਟ੍ਰਿਪਲ ਲਾਈਨ ਵਿਛ ਰਹੀ ਹੈ। ਤਾਂ ਕਿੰਨਾ ਮੁਸ਼ਕਲ ਦਾ ਕੰਮ ਆ ਮਜ਼ਦੂਰਾਂ ਦਾ। ਸੋ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੁਹਾਨੂੰ। ਉਮੀਦ ਆ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੂਗੀ ਤੇ ਤੁਸੀਂ ਜ਼ਰੂਰ ਇਹਨਾਂ ਮਜ਼ਦੂਰਾਂ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਨਾ, ਇੰਡੀਅਨ ਰੇਲਵੇ ਦੇ ਤਮਾਮ ਅਫਸਰਾਂ ਲਈ, ਮੁਲਾਜ਼ਮਾਂ ਲਈ, ਤੇ ਜ਼ਰੂਰ ਇਹ ਸਾਂਝੀ ਕਰਨੀ ਹੈ। ਅਸੀਂ ਇਹਨਾਂ ਮਜ਼ਦੂਰਾਂ ਦੇ ਕਿਤੇ ਨਾ ਕਿਤੇ ਹੱਕ ਦੀ ਗੱਲ ਕਰਨੀ ਹੈ। ਇਸ ਵੀਡੀਓ ਨੂੰ ਮੈਂ ਤਾਂ ਸ਼ੂਟ ਕੀਤਾ ਕਿ ਜਿਹੜੇ ਇਹ ਮੁਲਾਜ਼ਮ ਨੇ, ਜਿਹੜੇ ਰੇਲਾਂ ਵਿਛਾ ਕੇ ਚੱਲ ਜਾਣਗੇ, ਅਸੀਂ ਇਹਨਾਂ ਤੇ ਫਟਾਫਟ ਲੰਘ ਜਾਂਗੇ, ਜ਼ਿੰਦਗੀ ਸਾਡੀ ਬੜੀ ਵਧੀਆ ਚੱਲ ਜੂਗੀ, ਪਰ ਜਿਹੜੇ ਇਹ ਮਜ਼ਦੂਰ ਨੇ ਇਹਨਾਂ ਦੀ ਜ਼ਿੰਦਗੀ ਇਸ ਤੋਂ ਬਾਅਦ ਕਿਸ ਤਰ੍ਹਾਂ ਰਹਿਣੀ ਹੈ, ਇਹ ਹਾਲਾਤ ਦੱਸਦੇ ਨੇ। ਕਿੰਨਾ ਕਿ ਇਹਨਾਂ ਨੂੰ ਪੈਸਾ ਮਿਲਦਾ, ਇਹ ਸਾਨੂੰ ਹਾਲਾਤ ਦੱਸਦੇ ਨੇ। ਤੇ ਜੇਕਰ ਅਸੀਂ ਇਹਨਾਂ ਨੂੰ ਇਸ ਤਰ੍ਹਾਂ, ਇਹਨਾਂ ਮਜ਼ਦੂਰਾਂ ਨੂੰ ਜਿਹੜੇ ਸਾਡੇ ਲਈ ਰਸਤੇ ਸਾਫ਼ ਕਰਦੇ ਨੇ, ਤੇ ਇਹਨਾਂ ਦੀ ਜ਼ਿੰਦਗੀ ਵੀ ਸੁਖਾਲੀ ਬਣੇ, ਇਸ ਲਈ ਵੀ ਕੁਛ ਨਾ ਕੁਛ ਅਸੀਂ, ਸਾਡੀ ਇਹ ਕੋਸ਼ਿਸ਼ ਸ਼ਾਇਦ ਕਿਤੇ ਨਾ ਕਿਤੇ ਇਹ ਸਹਾਈ ਹੋ ਸਕਦੀ ਹੈ। ਸੋ ਇਸ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੇ ਚੈਨਲ ਦਾ ਨਾਮ ਇੰਡੀਅਨ ਪੀਪਲ ਹੈ। ਇੰਡੀਅਨ ਪੀਪਲ ਦਾ ਮਤਲਬ ਇੰਡੀਅਨ ਲੋਕਾਂ ਦੀ ਜ਼ਿੰਦਗੀ ਦਿਖਾਉਣਾ, ਤਾਂ ਕਿਸ ਤਰ੍ਹਾਂ ਇੰਡੀਆ ਦੇ ਲੋਕਾਂ ਦਾ ਇੱਕ ਅਭਿਰੂਪ ਹੈ, ਇਹ ਇੰਡੀਅਨ ਨੇ ਜਿਹੜੇ ਕੰਮ ਕਰ ਰਹੇ ਨੇ, ਤਾਂ ਇਹਨਾਂ ਇੰਡੀਅਨਸ ਦੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਖੂਬਸੂਰਤ ਬਣਾਇਆ ਜਾ ਸਕਦਾ, ਇਹ ਸਾਡੀ ਕੋਸ਼ਿਸ਼ ਹੈ। ਸੋ ਉਮੀਦ ਆ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੂਗੀ, ਤੁਸੀਂ ਦੱਬ ਕੇ ਸ਼ੇਅਰ ਕਰੋਗੇ। ਧੰਨਵਾਦ।